ਤਾਂ ਜਿੰਨੀਆਂ ਗੱਲਾਂ ਤੁਹਾਡੇ ਨਾਲ ਮੈਂ ਕੀਤੀਆਂ ਨੇ, ਇੱਕ ਹੋਰ ਗੱਲ ਹੈ CLU। ਇੱਕ ਪਿੰਡ 'ਚ ਮੈਨੂੰ ਸਵਾਲ ਹੋ ਗਿਆ, ਕਹਿੰਦੇ ਬਾਈ CLU ਨਹੀਂ ਜਾਰੀ ਕਰਦੇ। ਮੈਂ ਫੇਰ ਕੀ ਹੋ ਗਿਆ? ਪਹਿਲੀ ਗੱਲ ਥੁੱਕ ਕੇ ਚੱਟਣਗੇ, ਗੱਲ ਮੇਰੀ ਯਾਦ ਰੱਖ ਲਿਓ, ਲਿਖ ਲਿਓ। ਇਹਨੂੰ ਪਹਿਲਾਂ ਵੀ ਆਦਤ ਹੈ ਪਿੱਛੇ ਮੁੜਨ ਦੀ, ਹੁਣ ਵੀ ਮੋੜਨਗੇ, ਲੋਕ ਮੋੜਨਗੇ। ਨੋਟੀਫਿਕੇਸ਼ਨ ਰੱਦ ਹੋਣੇ ਆ। ਜੇ ਨਾ ਵੀ ਹੋਏ, CLU ਨਾ ਜਾਰੀ ਹੋਏ, ਤੁਹਾਡੀ ਜ਼ਮੀਨ ਤਾਂ ਨਹੀਂ ਗਈ ਕਿਤੇ, ਤਾਂ ਤੁਹਾਡੇ ਕੋਲ ਹੀ ਆ। ਲੜਦੇ ਲੋਕਾਂ ਦੀ ਜਿੱਤ ਹੁੰਦੀ ਆ। ਤੁਸੀਂ ਲੋਕ ਲੜ ਰਹੇ ਹੋ, ਇਹ ਜਿੱਤ ਤੁਹਾਡੀ ਹੋਣੀ ਆ, ਮੈਥੋਂ ਲਿਖਾ ਕੇ ਲੈ ਲਿਓ। ਕਿਸੇ ਵੀ ਆਪਾਂ ਬਹਿਕਾਵੇ ਚ ਆ ਕੇ, ਕਿਸੇ ਲਾਲਚ ਚ ਆ ਕੇ, ਕਿਸੇ ਡਰ ਚ ਆ ਕੇ ਵੀ ਅਸੀਂ ਤਾਂ ਜੀ ਐ ਨਾ ਹੋ ਜੇ ਕਿਤੇ, ਐ ਨਾ ਹੋ ਜੇ, ਪਰ ਦੁੱਖ ਉਦੋਂ ਲੱਗਦਾ ਜਦੋਂ ਯਾਰ ਚੰਗੇ ਭਲੇ ਬੰਦੇ, ਸਰਦੇ ਵਰਦੇ ਬੰਦੇ ਜ਼ਮੀਨਾਂ ਵੇਚਦੇ ਆ, ਉਦੋਂ ਦੁੱਖ ਲੱਗਦਾ ਬਾਈ। ਬਾ ਯਾਰ ਵੇਚਣੀਆਂ ਵੀ ਨਹੀਂ, ਚਾਹੇ ਕੋਈ 500 ਕਰੋੜ ਦੇ ਦੇ ਯਾਰ। ਇਹਦਾ ਸਰਦਾਰ ਹਮੀਰ ਸਿੰਘ ਨੂੰ ਕਹਿੰਦਾ ਨਾ, NHAI ਦਾ ਅਫਸਰ ਸੀਗਾ, ਉਹ ਕਹਿੰਦਾ ਜਿੰਨੀ ਕੀਮਤ ਸਰਕਾਰ ਤੈਅ ਕਰਦੀ ਹੈ ਉਦੋਂ 5 ਗੁਣਾ ਵੀ ਜ਼ਿਆਦਾ ਦੇਣ ਨੂੰ ਤਿਆਰ ਹੈ। ਪੈਸੇ ਤਾਂ ਬਾਈ ਤੁਹਾਡੀ ਧਰਤੀ ਦੇ ਮਿੱਟੀ ਦੇ ਬਰਾਬਰ ਤੋਲ ਦੇਣਗੇ ਵੀ ਜਿੰਨੇ ਮਰਜ਼ੀ ਲੈ ਲਓ।